ਦਲਜੀਤ ਸਿੰਘ, ਭਾਰਤ ਦੇ ਵਿੱਚ Afghanistan ਦੇ ਵਿਦੇਸ਼ ਮੰਤਰੀ ਆ ਕੇ ਗਏ ਨੇ, ਜਿਸ ਤੋਂ ਬਾਅਦ ਕਈ ਤਰ੍ਹਾਂ ਦੀਆਂ ਚਰਚਾਵਾਂ ਭਾਰਤ ਦੇ ਵਿੱਚ ਹੁਣ ਹੋਣੀਆਂ ਸ਼ੁਰੂ ਹੋ ਗਈਆਂ ਨੇ ਕਿ Afghanistan ਦੇ ਨਾਲ ਇਸ ਤਰੀਕੇ ਨਜ਼ਦੀਕੀ ਵਧਾਣੀ ਕਿਸ ਪਾਸੇ ਭਾਰਤ ਨੂੰ ਲੈ ਕੇ ਜਾਵੇਗੀ, ਇਸ ਦੇ ਕੀ ਨਤੀਜੇ ਨਿਕਲਣਗੇ। ਇਸ ਦੇ ਨਾਲ ਹੀ ਚੀਨ ਦੇ ਨਾਲ ਜਿਸ ਤਰੀਕੇ ਦੀ ਹੁਣ ਭਾਰਤ ਦੇ ਨਾਲ ਦੋਨਾਂ ਦੇਸ਼ਾਂ ਦੇ ਵਿੱਚ ਡੀਲ ਚੱਲਦੀ ਪਈ ਹੈ, ਉਸ ਡੀਲ ਤੇ ਵੀ ਸਵਾਲ ਚੱਲਦੇ ਪਏ ਨੇ। ਤੁਸੀਂ ਕਿਵੇਂ ਦੇਖਦੇ ਹੋ ਭਾਰਤ ਦੀ ਮੌਜੂਦਾ ਵਿਦੇਸ਼ ਜੋ ਨੀਤੀ ਹੈ ਉਸ ਨੂੰ?
ਨਰਿੰਦਰ ਮੋਦੀ ਹੋਰਾਂ ਦਾ ਨਾ ਇੱਕ ਪੁਰਾਣਾ ਬਿਆਨ ਹੈ ਜੋ ਅੱਜ ਦੁਬਾਰਾ ਇੱਕ ਵਾਰ ਚਰਚਾ ਦਾ ਵਿਸ਼ਾ ਬਣਿਆ। ਉਹਨਾਂ ਨੇ ਇੱਕ ਸਟੇਜ ਦੇ ਉੱਤੋਂ ਇੱਕ ਸਟੇਟਮੈਂਟ ਦਿੱਤੀ ਸੀ ਕਿ ਗੁੱਡ ਤਾਲਿਬਾਨ ਬੈਡ ਤਾਲਿਬਾਨ ਨਹੀਂ ਹੁੰਦੇ, ਟੈਰਰਿਸਟ ਟੈਰਰਿਸਟ ਹੀ ਹੁੰਦੇ ਨੇ, ਤਾਲਿਬਾਨ ਜਿਹੜੇ ਨੇ ਉਹ ਟੈਰਰਿਸਟ ਹੀ ਨੇ। ਸੋ ਅੱਜ ਉਹ ਟੈਰਰਿਸਟ ਜਿਨ੍ਹਾਂ ਦਾ ਨਾਮ ਲੈ ਕੇ, ਜਿਨ੍ਹਾਂ ਦੀਆਂ ਉਦਾਹਰਨਾਂ ਦੇ ਕੇ, ਜੇ ਹੁਣ ਜੇ ਭਾਰਤੀ ਮੀਡੀਆ ਦੀ ਵੀ ਗੱਲ ਕਰੀਏ, ਉਹਦੇ ਉੱਤੇ ਵੀ ਜਦੋਂ ਕੋਈ ਗੱਲ ਕੀਤੀ ਜਾਂਦੀ ਸੀ ਨਾ ਕੋਈ ਸਿੱਖਾਂ ਬਾਰੇ, ਤਾਂ ਇਹ ਕਿਹਾ ਜਾਂਦਾ ਸੀ ਵੀ ਤਾਲਿਬਾਨੀ ਸੋਚ ਵਾਲੇ ਸਿੱਖ। ਮਤਲਬ ਕਿਸੇ ਜਿਹੜਾ ਕੋਈ ਸਿੱਖ ਜਿਹੜਾ ਸਿੱਖ ਰਾਈਟਸ ਦੀ ਗੱਲ ਕਰਦਾ ਸੀ ਨਾ, ਉਹਨੂੰ ਇਹ ਸ਼ਬਦ ਵਰਤਿਆ ਜਾਂਦਾ ਸੀ। ਮਤਲਬ ਕਿ ਤੁਸੀਂ ਇਹ ਦੇਖੋ ਵੀ ਤਾਲਿਬਾਨੀ ਸ਼ਬਦ ਭਾਰਤ ਦੇ ਵਿੱਚ ਉੱਥੇ ਉੱਥੇ ਇਸਤੇਮਾਲ ਕੀਤਾ ਗਿਆ ਜਿੱਥੇ ਟੈਰਰਿਸਟ ਤੋਂ ਵੱਡੀ ਉਦਾਹਰਨ ਕੋਈ ਦੇਣੀ ਹੋਵੇ, ਵੀ ਟੈਰਰਿਸਟ ਤੋਂ ਵੀ ਖਤਰਨਾਕ ਕੋਈ ਜਿਹੜੀ ਆਇਡੈਂਟੀਟੀ ਹੈਗੀ ਆ ਉਹਨੂੰ ਦਰਸਾਉਣਾ ਹੋਵੇ, ਤਾਂ ਉੱਥੇ ਤਾਲਿਬਾਨ ਸ਼ਬਦ ਵਰਤਿਆ ਜਾਂਦਾ ਰਿਹਾ। ਹੁਣ ਤੱਕ ਦੀ ਆਪਾਂ ਜਦੋਂ ਗੱਲ ਕਰਦੇ ਹਾਂ, ਤੇ ਹੁਣ ਜੇ ਇਹ ਦੇਖੋ ਤੁਸੀਂ ਵੀ ਜਿਹੜੇ ਦੁਸ਼ਮਣ ਸੀ ਉਹ ਅੱਜ ਉਹ ਮਿੱਤਰ ਬਣ ਰਹੇ ਨੇ, ਤੇ ਜਿਹੜੇ ਮਿੱਤਰ ਸੀ ਉਹ ਅੱਜ ਦੁਸ਼ਮਣ ਬਣ ਰਹੇ ਨੇ। ਇਹ ਮੈਂ ਇਕੱਲੇ ਭਾਰਤ ਦੀ ਗੱਲ ਨਹੀਂ ਕਰਾਂਗਾ, ਇਹ ਅਮਰੀਕਾ ਦੇ ਰਿਲੇਸ਼ਨ ਦੀ ਵੀ ਗੱਲ ਕਰਾਂਗਾ। ਅਮਰੀਕਾ ਵੀ ਉਹਨਾਂ ਮੁਲਕਾਂ ਦੇ ਨਾਲ ਰਿਲੇਸ਼ਨ ਬਣਾ ਰਿਹਾ ਜਿਹੜੇ ਕਿਤੇ ਉਹਦੇ ਦੁਸ਼ਮਣ ਹੁੰਦੇ ਸੀ। ਰਸ਼ੀਆ ਵੀ ਉਹਨਾਂ ਮੁਲਕਾਂ ਦੇ ਵਾਲੇ ਪਾਸੇ ਨੂੰ ਹੱਥ ਵਧਾ ਰਿਹਾ ਜਿਹੜੇ ਕਦੇ ਉਹਦੇ ਦੁਸ਼ਮਣ ਹੁੰਦੇ ਸੀ। ਇਸੇ ਤਰੀਕੇ ਦੇ ਨਾਲ ਅੱਜ ਭਾਰਤ ਦੀ ਜਿਹੜੀ ਸਟ੍ਰੈਟਜੀ ਹੈਗੀ ਹੈ ਉਹ ਚੇਂਜ ਹੁੰਦੀ ਨਜ਼ਰ ਆ ਰਹੀ ਹੈ। ਭਾਰਤ ਦੇ ਵੀ ਇਹ ਇੱਕ ਗੱਲ ਜਿਹੜੀ ਹੈ, ਭਾਰਤ ਦੇ ਹਵਾਲੇ ਦੇ ਨਾਲ ਜੇ ਇੱਕ ਗੱਲ ਕਹਿਣੀ ਹੋਵੇ ਵੀ ਦੁਸ਼ਮਣ ਬਾਹਲੇ ਬਣਾ ਲਏ ਨੇ। ਇਹ ਠੀਕ ਹੈ ਕਿ ਜਿਹੜੇ ਦੁਸ਼ਮਣ ਸੀ ਉਹਨਾਂ ਨੂੰ ਮਿੱਤਰ ਕਰ ਲਿਆ, ਚੰਗੀ ਗੱਲ ਹੈ, ਕਿਉਂਕਿ ਮਿੱਤਰ ਜੇ ਆਲੇ ਦੁਆਲੇ ਹੋਣ ਤਾਂ ਔਖੇ ਸਮੇਂ ਦੇ ਵਿੱਚ ਖੜਿਆ ਜਾ ਸਕਦਾ। ਪਰ ਭਾਰਤ ਦੇ ਨਾਲ ਜਿਹੜੇ ਨੇ ਰਿਲੇਸ਼ਨ ਖਰਾਬ ਵੀ ਬਹੁਤ ਮੁਲਕਾਂ ਦੇ ਹੋਏ ਆ। ਬੰਗਲਾਦੇਸ਼ ਹੋ ਗਿਆ, ਨੇਪਾਲ ਹੋ ਗਿਆ, ਜਾਂ ਫਿਰ ਹੋਰ ਆਲੇ ਦੁਆਲੇ ਵਾਲੇ ਮੁਲਕਾਂ ਦੀ ਗੱਲ ਕਰ ਲਈਏ, ਵੱਡੀ ਪਾਵਰ ਜਿਹੜੀ ਅਮਰੀਕਾ ਕਿਹਾ ਜਾਂਦਾ ਹੈ, ਯੂਰਪ ਯੂਨੀਅਨ ਵੀ, ਇੰਗਲੈਂਡ ਵੀ, ਜਾਂ ਹੋਰ ਸਾਰੇ ਜਿਹੜੇ ਆਪਾਂ ਗੱਲਾਂ ਕਰ ਲਈਏ ਵੀ ਇਹ ਥੋੜੇ ਉਲਟ ਪਾਸੇ, ਉਲਟ ਜਿਹੜਾ ਖੇਮੇ ਦੇ ਵਿੱਚ ਚਲੇ ਗਏ ਆ। ਸੋ ਮਤਲਬ ਕਹਿਣ ਦਾ ਅੱਜ ਭਾਰਤ ਦੇ ਚਾਈਨਾ ਦੇ ਨਾਲ ਸੰਬੰਧ ਸੁਧਾਰਨਾ, ਉਸ ਤੋਂ ਬਾਅਦ ਅਫਗਾਨਿਸਤਾਨੀ ਜਿਹੜੇ ਤਾਲਿਬਾਨੀ ਸਰਕਾਰ ਹੈ ਉਹਦੇ ਫੋਰਨ ਮਿਨਿਸਟਰ ਯਾਨੀ ਕਿ ਪੂਰੀ ਸਰਕਾਰ ਦਾ ਹੀ ਭਾਰਤ ਆਉਣਾ। ਸੋ ਕਿਤੇ ਨਾ ਕਿਤੇ ਇਹ ਚੀਜ਼ਾਂ ਜਿਹੜੀਆਂ ਨੇ, ਭਾਰਤ ਇੱਕ ਸਟ੍ਰੈਟਜੀ ਨੂੰ ਲੈ ਕੇ ਚੱਲ ਰਿਹਾ ਕਿ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਕੋਈ ਹਾਲਾਤ ਮਾੜੇ ਹੁੰਦੇ ਨੇ ਤੇ ਉਹਨਾਂ ਦਾ ਸਾਹਮਣਾ ਕਿੱਦਾਂ ਕਰਨਾ ਹੈ। ਪਰ ਇਹ ਅਸੀਂ ਨਹੀਂ ਕਹਿੰਦੇ ਵੀ ਉਹਨਾਂ ਦੀ ਇਹ ਨੀਤੀ ਸਹੀ ਹੈ ਜਾਂ ਗਲਤ ਹੈ, ਕਿਉਂਕਿ ਇਹ ਜੀਓ ਪੋਲਿਟਿਕਸ ਦੇ ਆਧਾਰ ਦੇ ਉੱਤੇ ਜੇ ਦੇਖਿਆ ਜਾਵੇ ਤਾਂ ਇਹ ਵਕਤ ਹੀ ਤੈਅ ਕਰਦਾ ਹੁੰਦਾ ਵੀ ਇਹਨਾਂ ਨੇ ਜਿਹੜੀ ਪਾਲਿਸੀ ਬਣਾਈ ਸੀ ਜਾਂ ਸਟ੍ਰੈਟਜੀ ਬਣਾਈ ਸੀ ਉਹ ਸਹੀ ਨਿਕਲੀ ਜਾਂ ਗਲਤ ਨਿਕਲੀ। ਹੁਣ ਜੇ ਗੱਲ ਕਰੀਏ Afghanistan ਦੀ, ਤਾਂ Afghanistan ਹਾਲੇ ਕੁਝ ਹੀ ਸਮਾਂ ਪਹਿਲਾਂ ਜਿਹੜਾ ਅਮਰੀਕੀ ਫੌਜ ਉਹਨੂੰ ਛੱਡ ਕੇ ਗਈ ਹੈ, ਅਮਰੀਕਾ ਉਹਨੂੰ ਛੱਡ ਕੇ ਗਿਆ। ਸੋ ਉਹਨਾਂ ਦੇ ਕੋਲ ਕੋਈ ਏਡੀ ਗੱਲਬਾਤ ਨਹੀਂ ਹੈ ਕਿ ਜੇ ਆਪਾਂ ਕਹੀਏ ਵੀ ਤਾਲੀਬਾਨਾਂ ਦਾ ਸਾਥ ਜੇ ਭਾਰਤ ਨੂੰ ਮਿਲ ਜਾਂਦਾ ਤਾਂ ਭਾਰਤ ਇੱਕ ਵੱਡੀ ਪਾਵਰ ਹੋ ਸਕਦੀ ਹੈ, ਭਾਰਤ ਦਾ ਇਹ ਸਾਥ ਦੇਣਗੇ ਮਾੜੇ ਟਾਈਮ ਦੇ ਉੱਤੇ, ਇਸ ਤਰ੍ਹਾਂ ਨਹੀਂ ਹੈ। ਕਿਉਂਕਿ ਹੁਣ ਜਦੋਂ ਤੁਸੀਂ ਦੇਖੋ ਵੀ ਇਧਰੋਂ ਜਿਹੜੇ ਫੋਰਨ ਮਿਨਿਸਟਰ ਤੁਸੀਂ ਗੱਲ ਕਰਦੇ ਹੋ Afghanistan ਦੇ, ਉਹ ਭਾਰਤ ਆਉਂਦੇ ਨੇ, ਵਾਪਸ ਜਾਂਦੇ ਤੇ ਜਾਂਦੇ ਹੀ Pakistan ਦੇ ਨਾਲ ਜੰਗ ਜਿਹੜੀ ਆ ਉਹ ਛਿੜ ਜਾਂਦੀ ਹੈ। ਇਹ ਜਿਹੜੀ ਜੰਗ ਹੈ ਇਹਦਾ ਹੁਣ ਇਸ ਵੇਲੇ ਸੀਜ਼ ਫਾਇਰ ਚੱਲ ਰਿਹਾ, ਸਿਰਫ 48 ਘੰਟਿਆਂ ਲਈ ਸੀਜ਼ ਫਾਇਰ ਕੀਤਾ ਗਿਆ, ਉਸ ਤੋਂ ਬਾਅਦ ਜੰਗ ਇਹ ਫਿਰ ਸ਼ੁਰੂ ਹੋਣੀ ਹੈ। ਇਹ ਉਹ ਪੀਰੀਅਡ ਜਦੋਂ ਆਪਾਂ ਗੱਲ ਕਰ ਰਹੇ ਹਾਂ 48 ਘੰਟੇ ਦਾ ਸੀਜ਼ ਫਾਇਰ ਹੋਇਆ ਹੋਇਆ Afghanistan ਤੇ Pakistan ਦੇ ਵਿਚਕਾਰ। ਰੌਲਾ ਕੀ ਹੈ? ਕੁਝ ਇਲਾਕਿਆਂ ਨੂੰ ਲੈ ਕੇ ਰੌਲਾ ਹੈਗਾ। ਸੋ Afghanistan ਨੇ ਪਹਿਲ ਕੀਤੀ, Pakistan ਨੇ ਜਵਾਬ ਦਿੱਤਾ। ਇਹਦੇ ਵਿੱਚ ਤਕਰੀਬਨ 1000 ਤਾਲਿਬਾਨੀ ਜਿਹੜੇ ਨੇ ਕਹਿੰਦੇ ਆ ਕਿ ਮਾਰੇ ਗਏ ਨੇ ਤੇ 80 ਤੋਂ 85 ਪਾਕਿਸਤਾਨੀ ਫੌਜੀ ਜਿਹੜੇ ਹੈਗੇ ਆ ਉਹ ਹੁਣ ਤੱਕ ਮਾਰੇ ਜਾ ਚੁੱਕੇ ਨੇ। ਸੋ ਇਹ ਲਗਾਤਾਰ ਜਿਹੜਾ ਹੈਗਾ ਕੰਟੀਨਿਊਸਲੀ ਇਹ ਜੰਗ ਚੱਲ ਰਹੀ ਹੈ, ਕਿੰਨੀ ਕੁ ਚੱਲੇਗੀ ਇਹ ਹੁਣ ਦੇਖਣਾ ਹੋਏਗਾ ਆਉਂਦੇ ਸਮੇਂ ਦੇ ਵਿੱਚ। ਤੇ ਇਸ ਦੌਰਾਨ ਜਿਵੇਂ ਹੁਣ ਤਾਜ਼ੀ ਤਾਜ਼ੀ ਦੋਸਤੀ ਹੋਈ ਹੈ Afghanistan ਦੀ ਭਾਰਤ ਦੇ ਨਾਲ, ਤਾਂ ਕੀ ਭਾਰਤ ਆਲਰੇਡੀ ਤੁਹਾਨੂੰ ਪਤਾ ਹੀ ਹੈ ਵੀ Pakistan ਦੇ ਨਾਲ ਦੁਸ਼ਮਣ ਹੈ, ਅਜੇ ਤਾਜ਼ੀ ਜੰਗ ਲੱਗ ਕੇ ਹਟੀ ਹੈ ਤੇ ਆ 5 7 10 ਦਿਨ ਪਈ ਪਿੱਛੇ ਚਲੇ ਜਾਈਏ ਤੇ ਭਾਰਤ ਵੱਲੋਂ ਵੱਡੇ ਪੱਧਰ ਦੇ ਉੱਤੇ ਚੇਤਾਵਨੀਆਂ, ਧਮਕੀਆਂ ਜਿਹੜੀਆਂ ਨੇ ਉਹ ਭਾਰਤ ਨੂੰ Pakistan ਨੂੰ ਦਿੱਤੀਆਂ ਗਈਆਂ, Pakistan ਨੇ ਵੀ ਜਵਾਬ ਦਿੱਤਾ। ਸੋ ਹੁਣ ਇਸ ਲੜਾਈ ਦੇ ਵਿੱਚ ਜਿਹੜੀ Afghanistan ਦੀ Pakistan ਦੇ ਨਾਲ ਭਖਣੀ ਹੈ, ਜੇ ਭਖਣੀ ਹੈ ਆਪਾਂ ਇਹ ਵੀ ਕਹਿ ਲਈਏ ਕਿ ਭਾਰਤ ਇਹਦੇ ਵਿੱਚ ਡਾਇਰੈਕਟਲੀ ਕੁੱਦ ਜਾਏਗਾ, ਇਹਦੇ ਵਿੱਚ ਛਾਲ ਮਾਰ ਦੇਗਾ, ਇਹ ਹੁਣ ਸੋਚਣ ਵਾਲੀ ਗੱਲ ਹੈਗੀ ਹੈ। ਜੇ ਭਾਰਤ ਇਸ ਜੰਗ ਦੇ ਵਿੱਚ ਪੈ ਜਾਂਦਾ ਤੇ ਉਸ ਤੋਂ ਬਾਅਦ ਚਾਈਨਾ ਜਿਹੜਾ ਹੈਗਾ, ਜਿਹਨੇ ਇਹ ਗੱਲ ਕਹੀ ਹੋਈ ਆ, ਆਲਰੇਡੀ ਸਟੇਟਮੈਂਟ ਉਹਨਾਂ ਦੀ ਹੈਗੀ ਆ ਕਿ Pakistan ਦੀ ਸੋਵਰਨਿਟੀ ਦੇ ਖਿਲਾਫ ਕੋਈ ਵੀ ਦੇਸ਼ ਭੁਗਤੇਗਾ ਤੇ ਉਹ ਸਾਡਾ ਸਿੱਧਾ ਦੁਸ਼ਮਣ ਹੋਏਗਾ। ਤਾਂ ਫਿਰ ਚਾਈਨਾ ਜਿਹੜਾ ਹੈਗਾ ਉਹ ਕਿਸ ਪਾਸੇ ਨੂੰ ਜਾਏਗਾ, ਇਹ ਜੰਗ ਜਿਹੜੀ ਹੈ ਕਿਸ ਪਾਸੇ ਨੂੰ ਜਾਣ ਵਾਲੀ ਹੈ, ਇਹ ਸੋਚਣ ਵਾਲੀ ਗੱਲ ਹੈ। ਇਸ ਵੇਲੇ ਹਾਲਾਤ ਜਿਹੜੇ ਨੇ ਉਹ ਲਗਾਤਾਰ ਬਦਲ ਰਹੇ ਨੇ। ਆਪਾਂ ਜਦੋਂ ਵੀ ਅਖਬਾਰ ਚੱਕਦੇ ਹਾਂ, ਜਦੋਂ ਵੀ ਕੋਈ ਇੰਟਰਨੈਟ ਦੇ ਉੱਤੇ ਜਾਂਦੇ ਹਾਂ ਤੇ ਹਾਲਾਤ ਲਗਾਤਾਰ ਜਿਹੜੇ ਨੇ ਉਹ ਬਦਲ ਰਹੇ ਆ। ਸੋ Afghanistan ਦੇ ਕੋਲੋਂ ਜਿਹੜਾ ਅਮਰੀਕਾ ਉਹਨੇ ਪਿਛਲੇ ਦਿਨੀ ਤੁਹਾਨੂੰ ਯਾਦ ਹੋਣਾ ਕਿ ਡੋਨਲਡ ਟਰੰਪ ਹੋਰਾਂ ਦੀ ਇੱਕ ਸਟੇਟਮੈਂਟ ਆਈ ਹੈ ਕਿ ਸਾਨੂੰ ਏਅਰਬੇਸ ਜਿਹੜਾ ਵਾਪਸ ਦਿਓ, ਜਿਹੜਾ Afghanistan ਦੇ ਵਿੱਚ ਅਮਰੀਕਾ ਦਾ ਏਅਰਬੇਸ ਸੀਗਾ ਉਹਨਾਂ ਨੇ ਵਾਪਸ ਮੰਗਿਆ ਤੇ Afghanistan ਨੇ ਨਾ ਕਰ ਦਿੱਤੀ ਹੈ। ਸੋ ਕਿਤੇ ਨਾ ਕਿਤੇ ਕੁੜੱਤਣ ਇਹ ਵੀ ਪੈਦਾ ਹੋ ਗਈ ਹੈ। ਹੁਣ Afghanistan ਦੇ ਕਲੋਜ਼ ਜਾਣਾ ਭਾਰਤ ਦਾ, ਚਾਈਨਾ ਦੇ ਕਲੋਜ਼ ਜਾਣਾ ਭਾਰਤ ਦਾ, ਇਹ ਅਮਰੀਕਾ ਨੂੰ ਕਿੰਨਾ ਕੁ ਪਸੰਦ ਆਏਗਾ ਇਹ ਤਾਂ ਤੁਹਾਨੂੰ ਪਤਾ ਹੀ ਹੈ। ਬ੍ਰਿਕਸ ਵਾਲੀ ਗੱਲ ਕੱਲ ਟਰੰਪ ਨੇ ਦੁਬਾਰਾ ਦੁਹਰਾ ਦਿੱਤੀ ਹੈ ਕਿ ਜਿਹੜਾ ਬ੍ਰਿਕਸ ਬਣ ਰਿਹਾ ਉਹ ਡੀ ਡਾਲਰਾਈਜੇਸ਼ਨ ਕਰਨ ਵਾਸਤੇ ਬਣਾਇਆ ਜਾ ਰਿਹਾ ਤੇ ਅਸੀਂ ਇਹਨੂੰ ਬਰਦਾਸ਼ਤ ਨਹੀਂ ਕਰਾਂਗੇ। ਸੋ ਕੰਟੀਨਿਊਸਲੀ ਅਮਰੀਕਾ ਤੋਂ ਦੂਰ ਹੁੰਦਾ ਜਾ ਰਿਹਾ ਭਾਰਤ। ਜੇ ਦੂਰ ਹੁੰਦਾ ਜਾ ਰਿਹਾ ਤਾਂ ਇਹ ਦੁਸ਼ਮਣੀ ਜਿਹੜੀ ਹੈਗੀ ਉਹ ਵੱਧ ਸਕਦੀ ਹੈ, ਵੈਸਟ ਦੇ ਨਾਲ ਵੱਧ ਸਕਦੀ ਹੈ, ਫਾਈਵ ਆਈਜ਼ ਦੇ ਨਾਲ, ਨੈਟੋ ਦੇ ਨਾਲ, ਜਾਂ ਇਹ ਸਾਰਾ ਕੁਝ ਜਿੰਨਾ ਵੀ ਇੱਥੇ ਵਲਵਲੇਵਾ ਹੈਗਾ ਇਹਨਾਂ ਦੇ ਕਿਤੇ ਨਾ ਕਿਤੇ ਉਲਟ ਖੇਮੇ ਦੇ ਵਿੱਚ ਭਾਰਤ ਜਿਹੜਾ ਹੈਗਾ ਉਹ ਬੈਠਾ ਹੋਇਆ। ਭਾਰਤ ਨੂੰ ਇਹ ਸਟ੍ਰੈਟਜੀ ਜਿਹੜੀ ਹੈਗੀ ਹੈ ਉਹ ਕਿੰਨੀ ਕੁ ਲਾਹੇਵੰਦ ਹੋਏਗੀ, ਕਿੰਨਾ ਨੁਕਸਾਨ ਹੋਏਗਾ, ਇਹ ਸਮਾਂ ਦੱਸੂਗਾ। ਇਹ ਕਾਫੀ ਕੁਝ ਜਿਹੜਾ Afghanistan ਤੇ Pakistan ਦੇ ਵਿੱਚ ਇਸ ਵੇਲੇ ਜੋ ਚੱਲਿਆ ਹੋਇਆ ਨਾ, ਇਹ ਵੀ ਤੈਅ ਕਰੇਗਾ, ਜੋ ਕਿ ਆਉਂਦੇ ਦਿਨਾਂ ਦੇ ਵਿੱਚ ਸਾਡੇ ਲਈ ਕਲੈਰਿਟੀ ਲੈ ਕੇ ਆਏਗਾ ਕਿ ਜੇ ਭਾਰਤ Afghanistan ਨੂੰ ਕੋਈ ਰਸਦ ਭੇਜਦਾ ਜਾਂ ਕੋਈ ਜੰਗ ਵਾਸਤੇ ਕੋਈ ਵੈਪਨ ਭੇਜਦਾ ਜਾਂ ਕੁਝ ਹੋਰ ਕਿਸੇ ਤਰੀਕੇ ਨਾਲ ਮਦਦ ਕਰਦਾ, ਤਾਂ Pakistan ਦਾ ਐਗਰੈਸ਼ਨ ਜਿਹੜਾ ਭਾਰਤ ਵਾਲੇ ਪਾਸੇ ਨੂੰ ਹੋਏਗਾ। ਸੋ ਫਿਰ ਜੇ ਤਿੰਨੇ ਮੁਲਕ ਆ ਜਾਂਦੇ ਨੇ ਜੰਗ ਦੇ ਵਿੱਚ, ਤਾਂ ਫਿਰ ਚਾਈਨਾ ਵੀ ਚੁੱਪਚਾਪ ਨਹੀਂ ਬੈਠੇਗਾ, ਕਿਉਂਕਿ ਪਿਛਲੀ ਜੰਗ ਦੇ ਵਿੱਚ ਚਾਈਨਾ ਨੇ Pakistan ਦਾ ਸਾਥ ਜਿਹੜਾ ਹੈਗਾ ਉਹ ਦਿੱਤਾ। ਇਸ ਵਾਰ ਕਿੱਧਰ ਜਾਏਗਾ? ਜਿਹੜੇ ਮੋਦੀ ਹੋਰਾਂ ਨੇ ਜਾ ਕੇ ਹੱਥ ਮਿਲਾਏ ਹੋਏ ਆ ਚਾਈਨਾ ਦੇ ਨਾਲ, ਕੀ ਉਹ ਉਹਦੇ ਕਰਕੇ ਚੁੱਪ ਕਰਕੇ ਬਹਿ ਜਾਏਗਾ ਵੀ ਤੁਸੀਂ ਆਪੇ ਹੀ ਕਰੋ ਵੀ ਦੋਨੋਂ ਧਿਰਾਂ, ਮੈਂ ਕਿਸੇ ਵੱਲ ਨਹੀਂ ਜਾਣਾ ਕਿਉਂਕਿ ਹੁਣ ਮੇਰੀ ਦੋਸਤੀ ਦੋਨਾਂ ਨਾਲ ਹੋ ਚੁੱਕੀ ਹੈ? ਕੀ ਇਹ ਗੱਲ ਕਰੇਗਾ ਚਾਈਨਾ ਜਾਂ ਫਿਰ Pakistan ਵਾਲੇ ਪਾਸੇ ਨੂੰ ਭੁਗਤੇਗਾ? ਸੋ ਅਗਲੀ ਗੱਲ ਹੈ, ਅਮਰੀਕਾ ਦੇ ਜਿਹੜੇ ਰਿਲੇਸ਼ਨ ਬਣੇ Pakistan ਦੇ ਨਾਲ, ਕਿ ਜਿਹੜੀ ਅਗਲੀ ਜੰਗ ਜੇਕਰ Pakistan ਦੀ ਹੁੰਦੀ ਹੈ, ਭਖਦੀ ਹੈ, ਬੇਸ਼ੱਕ ਉਹ Afghanistan ਨਾਲ ਹੋਵੇ, ਬੇਸ਼ੱਕ ਉਹ ਭਾਰਤ ਨਾਲ ਹੋਵੇ, ਕਿ ਉਹਦੇ ਵਿੱਚ ਅਮਰੀਕਾ Pakistan ਦਾ ਸਾਥ ਦੇਵੇਗਾ ਜਾਂ ਨਹੀਂ ਦੇਵੇਗਾ? ਇਹ ਤਾਂ ਗੱਲ ਪੱਕੀ ਹੈ ਕਿ ਭਾਰਤ ਦਾ ਸਾਥ ਨਹੀਂ ਦੇਵੇਗਾ ਜੋ ਹਾਲਾਤ ਚੱਲ ਰਹੇ ਨੇ। ਕੀ Pakistan ਦਾ ਸਾਥ ਦੇਵੇਗਾ ਜਾਂ ਨਹੀਂ ਦੇਵੇਗਾ? ਜੇ ਦੇਵੇਗਾ ਤਾਂ ਜੰਗ ਵੱਡੀ ਹੁੰਦੀ ਹੈ। ਇੱਕ ਪਾਸੇ ਦੇਖਿਆ ਜਾਵੇ ਵੀ ਅਮਰੀਕਾ ਜਦੋਂ ਜੰਗ ਵਿੱਚ ਪੈ ਜਾਊਗਾ ਤੇ ਇਹ ਜੰਗ ਵੱਡੀ ਹੋ ਜਾਏਗੀ। ਜੇ ਸਾਥ ਨਹੀਂ ਦਿੰਦਾ ਤਾਂ ਕੁਝ ਦਿਨ ਇਹ ਜੰਗ ਚੱਲੇਗੀ, ਉਸ ਤੋਂ ਬਾਅਦ ਅਫਗਾਨੀ ਹਾਰਨਗੇ ਮੇਰੇ ਹਿਸਾਬ ਦੇ ਨਾਲ, ਕਿਉਂਕਿ ਇੰਨੀ ਉਹਨਾਂ ਕੋਲ ਕੈਪੇਬਿਲਿਟੀ ਨਹੀਂ ਹੈਗੀ ਹਜੇ ਕਿ ਉਹ Pakistan ਦੇ ਨਾਲ ਜਿਹੜਾ ਮੁਕਾਬਲਾ ਕਰ ਲੈਣ। ਸੋ ਫਿਰ ਅਫਗਾਨੀ ਹਾਰਨਗੇ, ਫਿਰ ਇਹ ਜੰਗ ਜਿਹੜੀ ਹੈਗੀ ਆ ਸ਼ਾਇਦ ਮੁੱਕ ਜਾਵੇ ਤੇ ਗੱਲਬਾਤ ਖਤਮ ਹੋ ਜਾਏ। ਸੋ ਇਹ ਆਉਂਦੇ ਦਿਨਾਂ ਦੇ ਵਿੱਚ ਬਹੁਤ ਕੁਝ ਕਲੀਅਰ ਹੋਣ ਵਾਲਾ ਹੈ। ਆਪਾਂ ਆਪਣੇ ਦਰਸ਼ਕਾਂ ਨੂੰ ਸਾਰੀ ਅਪ ਟੂ ਡੇਟ ਜਿਹੜੀ ਆ ਉਹ ਕਰਦੇ ਰਵਾਂਗੇ ਵੀ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ, ਕੀ ਹੋਣ ਵਾਲਾ ਹੈ, ਜਾਂ ਇਹ ਸਾਰੀ ਗੱਲਬਾਤ ਹੈ ਆਪਾਂ ਜ਼ਰੂਰ ਦੱਸਾਂਗੇ ਆਪਣੇ ਦਰਸ਼ਕਾਂ ਨੂੰ ਜੀ।
ਹਾਂਜੀ ਦੋਸਤੋ, ਧੰਨਵਾਦ ਕਰਦੇ ਹਾਂ ਸਾਨੂੰ ਜੁੜਨ ਦੇ ਲਈ ਤੇ ਜੀਓਪੋਲਿਟਿਕਸ ਦੇ ਇਸ ਵੱਡੇ ਇਸ਼ੂ ਨੂੰ ਦਰਸ਼ਕਾਂ ਦੇ ਅੱਗੇ ਰੱਖਣ ਦੇ ਲਈ।
ਧੰਨਵਾਦ ਤੁਹਾਡਾ ਵੀ, ਤੁਹਾਡੇ ਸਾਰੇ ਦਰਸ਼ਕਾਂ ਦਾ, ਸਭ ਦਾ ਦਿਲੋਂ ਧੰਨਵਾਦ।